ਸਤਿ ਸ਼੍ਰੀ ਅਕਾਲ ਜੀ ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਦੋ ਵਿਸ਼ਿਆਂ ਦੇ ਉੱਤੇ ਗੱਲ ਕਰਨੀ ਹੈ। ਇੱਕ ਵਿਸ਼ਾ ਇਹ ਕਿ 2364 ਪੋਸਟਾਂ ਜਿਹੜੀਆਂ ਕਿ ਹੋ ਗਏ 4-5 ਸਾਲ ਆਈਆਂ ਨੂੰ, ਉਹਨਾਂ ਸਾਰਿਆਂ ਦਾ ਟੈਸਟ ਦਿੱਤਾ। ਉਸ ਨੋਟੀਫਿਕੇਸ਼ਨ ਦੇ ਵਿੱਚ ਬੀਐਡ ਐਂਡ ਈਟੀਟੀ ਦੋਹਾਂ ਦੇ ਲਈ ਰਸਤੇ ਖੁੱਲ੍ਹੇ ਸੀਗੇ। ਚਲੋ, ਵਿੱਚ ਵਿਚਾਲੇ ਕਈ ਤਰ੍ਹਾਂ ਦੇ ਮੋੜ ਆਏ, ਉਹ ਭਰਤੀ ਹਾਸ਼ੀਏ 'ਚ ਹੋ ਗਈ। ਬੜੇ ਤਰ੍ਹਾਂ ਦੇ ਮੋੜ ਕੱਟਣ ਤੋਂ ਬਾਅਦ ਉਹ ਭਰਤੀ ਦੇ ਉੱਤੇ ਇਹ ਡਿਸੀਜਨ ਗੌਰਮੈਂਟ ਨੇ ਲਿਆ ਕਿ ਸੁਪਰੀਮ ਕੋਰਟ ਦੀ ਲਾਈਟ ਦੇ ਵਿੱਚ ਕਿ ਈਟੀਟੀ ਦੀ ਪੋਸਟ ਹੈ ਜਿਹੜੇ ਈਟੀਟੀ ਕੈਂਡੀਡੇਟ ਨੂੰ ਹੀ ਦਿੱਤੀ ਜਾਊਗੀ। ਚਲੋ, ਇਹਦੇ ਵਿੱਚ ਬੜੇ ਟਰਾਇਲ ਹੋਏ, ਕੋਰਟ ਆਪਣਾ ਐਕਸਰਸਾਈਜ਼ ਚੱਲੀਆਂ, ਤਾਂ ਅਖੀਰ ਇਹ ਫੈਸਲਾ ਸੁਪਰੀਮ ਕੋਰਟ ਦੀ ਲਾਈਟ ਦੇ ਵਿੱਚ ਹੋ ਗਿਆ ਕਿ ਬੀਐਡ ਨੂੰ ਇਸ, ਜਦ ਕਿ ਉਸ ਪੋਜੀਸ਼ਨ ਦੇ ਵਿੱਚ ਇਸ ਭਰਤੀ ਦੇ ਵਿੱਚੋਂ ਬੀਐਡ ਨੂੰ ਨਹੀਂ ਬਾਹਰ ਕੀਤਾ ਜਾ ਸਕਦਾ ਸੀ, because ਕਿ ਭਰਤੀ ਸਾਰੇ ਸਟੈਪ ਆਪਦੇ ਮੂਵ ਕਰਕੇ ਅੱਗੇ ਉਸ ਸਟੈਪ ਤੇ ਪਹੁੰਚ ਚੁੱਕੀ ਸੀ ਕਿ ਜਿੱਥੇ ਆਰਡਰ ਦੇਣੇ ਬਾਕੀ ਸੀ, ਚਾਹੇ ਉਹ ਬੀਐਡ ਕੈਂਡੀਡੇਟ ਹੋਵੇ, ਚਾਹੇ ਉਹ ਈਟੀਟੀ ਕੈਂਡੀਡੇਟ ਹੋਵੇ। ਪਰ ਉਸ ਮੋੜ ਦੇ ਉੱਤੇ ਬਿਲਕੁਲ ਬੀਐਡ ਦੇ ਨਾਲ ਧੱਕਾ ਕੀਤਾ ਗਿਆ ਸੀ। ਭਾਵੇਂ ਦੀ ਗੌਰਮੈਂਟ ਨੇ ਇਹ ਕਹਿਤਾ ਕਿ ਸੁਪਰੀਮ ਕੋਰਟ ਦੀ ਲਾਈਟ ਦੇ ਵਿੱਚ ਫੈਸਲਾ ਲੈ ਰਹੇ ਹਾਂ, ਪਰ ਫਿਰ ਵੀ ਬੜਾ ਇੱਕ ਵੱਡਾ ਧੱਕਾ ਸੀ ਬੀਐਡ ਕੈਂਡੀਡੇਟ ਨੂੰ ਕਿ ਉਸ ਪੱਧਰ ਦੇ ਉੱਤੇ ਜਾ ਕੇ ਸਿਰਫ ਸਾਰੀ ਪ੍ਰਕਿਰਿਆ ਪੂਰੀ ਕਰਕੇ ਆਇਆ ਕੈਂਡੀਡੇਟ, ਉਸ ਪੋਜੀਸ਼ਨ ਤੇ ਆ ਕੇ ਬਾਹਰ ਕਰ ਦਿੱਤਾ, ਜਦੋਂ ਕਿ ਸਿਲੈਕਸ਼ਨ ਸੂਚੀ ਦੇ ਵਿੱਚ ਬੈਠੇ ਆ ਤੇ ਸਿਰਫ ਆਰਡਰ ਦੇਣੇ ਬਾਕੀ ਸੀਗੇ ਤੇ ਬੜਾ ਮਤਲਬ ਸ਼ੌਕਡ ਹੋਏ ਬੀਐਡ ਵਾਲੇ। ਚਲੋ, ਫਿਰ ਵੀ ਇਹ ਆਪਾਂ ਇਸ ਪੋਜੀਸ਼ਨ ਤੇ ਆਈਏ ਕਿ ਹੁਣ ਵੀ ਬੀਐਡ ਵਾਲੇ ਉਸ ਮੈਰਿਟ ਦੇ ਵਿੱਚ ਅਪਰ ਡਿਵੀਜ਼ਨ ਦੇ ਉੱਤੇ ਬੈਠੇ ਹੈ, ਚੰਗੇ ਮੈਰਿਟ ਦੇ ਉੱਤੇ ਬੈਠੇ ਹੈ, ਤੇ ਈਟੀਟੀ ਵਾਲੇ ਕੈਂਡੀਡੇਟਸ ਨੂੰ ਜਿੰਨੇ ਉਸ ਭਰਤੀ ਦੇ ਵਿੱਚ ਅਪੀਅਰ ਸੀਗੇ ਉਹਨਾਂ ਨੂੰ, ਅਪੀਅਰ ਦਾ ਮਤਲਬ ਹੈ ਕਿ ਸਕੋਰ ਤਾਂ ਛੱਡੋ, ਸਕੋਰ ਕਿੰਨਾ ਵੀ ਹੋਵੇ, ਪਰ ਜਿੰਨੇ ਅਪੀਅਰ ਸੀਗੇ ਟੋਟਲੀ ਉਹ ਸਾਰੇ ਲੱਗਣ ਤੋਂ ਬਾਅਦ ਵੀ ਇਹ ਪੋਸਟਾਂ ਵੇਕੈਂਟ ਬਚਣਗੀਆਂ। ਤੇ ਉਸ ਭਰਤੀ ਦੇ ਵਿੱਚ ਬੀਐਡ ਕੈਂਡੀਡੇਟ ਜੋ ਬੈਠੇ ਹੈ, ਆਪਾਂ ਸਾਰੇ ਇਕੱਠੇ ਹੋ ਕੇ ਇਹ ਮੰਗ ਕਰੀਏ ਗੌਰਮੈਂਟ ਤੋਂ ਵੀ, ਤੇ ਜੇ ਲੋੜ ਪਈ ਕੋਰਟ ਦੇ ਵਿੱਚ ਵੀ ਜਾਈਏ ਵੀ ਹੁਣ ਜਦੋਂ ਆਲਰੇਡੀ ਈਟੀਟੀ ਵਾਲੇ ਕੈਂਡੀਡੇਟ ਹੀ ਹੈ ਨਹੀਂਗੇ, ਜਿਵੇਂ 2009 ਦੇ ਵਿੱਚ, 8 ਦੇ ਵਿੱਚ ਭਰਤੀ ਜਿਹੜੀ ਟੀਚਿੰਗ ਫੈਲੋ ਦੀ ਆਈ ਸੀ, ਉਹਦੇ ਵਿੱਚ ਵੀ ਸੇਮ ਹੋਇਆ ਸੀ। ਈਟੀਟੀ ਵਾਲੇ ਸਾਰੇ ਲਾਉਣ ਤੋਂ ਬਾਅਦ ਜਦੋਂ ਫਿਰ ਵੀ ਬਚ ਗਈਆਂ ਸੀ ਸੀਟਾਂ, ਤਾਂ ਫਿਰ ਬੀਐਡ ਵਾਲੇ ਉਹਦੇ ਵਿੱਚ ਲਾ ਦਿੱਤੇ ਗਏ ਸੀਗੇ। ਇਹ ਕੰਡੀਸ਼ਨ ਵੱਡੀ ਇੱਕ ਬਣਦੀ ਹੈ। ਨੰਬਰ 2 ਦੇ ਉੱਤੇ ਜਿਹੜੀ ਦੂਜੀ ਭਰਤੀ ਪੀਪੀਐਸਸੀ ਦੀ ਪਹਿਲੀ ਆਈ ਸੀ 25-75 ਦੀ ਰੇਸ਼ੋ ਦੇ ਉੱਤੇ, 75% ਸੀਨੀਅਰਟੀ ਬੇਸਡ, 25% ਜਿਹੜਾ ਡਾਇਰੈਕਟ ਟੈਸਟ ਹੋਇਆ ਸੀਗਾ।
ਤੇ ਉਸ ਦੇ ਵਿੱਚ ਉਸ ਤੋਂ ਅਗਲਾ ਡਿਸੀਜਨ ਆਇਆ ਕਿ ਭਰਤੀ ਦੇ ਵਿੱਚ 25% ਹੋਰ ਪੋਸਟਾਂ ਕੱਢ ਦਿੱਤੀਆਂ ਗਈਆਂ, 50-50 ਦੇ ਉੱਤੇ ਕਰਕੇ ਭਰਤੀ ਪੋਸਟਾਂ ਕੱਢੀਆਂ ਗਈਆਂ। ਉਹ ਪੋਸਟਾਂ ਦੇ ਉੱਤੇ ਦੋ ਤਿੰਨ ਰਿਟ ਪਟੀਸ਼ਨਾਂ ਜਿਹੜੀਆਂ ਕਿ ਬੜੀਆਂ ਮਾਈਨਰ ਜਿਹੀਆਂ, ਉਹ ਕੋਰਟ ਦੇ ਵਿੱਚ ਪਈ ਹੈ। ਉਸ ਦੇ ਉੱਤੇ ਪਿਛਲੇ ਦਿਨੀਂ ਸਾਨੂੰ ਇਹ ਸੁਣਨ ਚ ਆਇਆ ਕਿ ਕੁਝ ਜਥੇਬੰਦੀਆਂ ਇਹ ਮੰਗ ਕਰਦੀਆਂ ਕਿ ਸੀਨੀਅਰਟੀ ਵਾਲਿਆਂ ਨਾਲ ਧੱਕਾ ਹੋਇਆ ਹੈ, 50% ਸੀਨੀਅਰਟੀ ਨੂੰ ਅਸੀਂ 75 ਦੇ ਵਿੱਚ ਕਨਵਰਟ ਕਰਾਉਣਾ ਚਾਹੁੰਦੇ ਹਾਂ ਕਿ ਸੀਨੀਅਰਟੀ ਬੇਸਡ ਜਿਹੜੀਆਂ ਪੋਸਟਾਂ 75 ਹੋਣ। ਇੱਥੋਂ ਤੱਕ ਵੀ ਧੱਕਾ ਉਹਦੇ ਵਿੱਚ ਕਰਨ ਦੀ ਖਦਸ਼ੇ ਜ਼ਾਹਰ ਹੋਏ ਹੈ ਕਿ 2018 ਦੇ ਵਿੱਚ ਰੂਲ ਅਮੈਂਡ ਕਰਕੇ ਇਹ 25 ਤੋਂ 50% ਦੇ ਕੋਟੇ ਦੇ ਉੱਤੇ ਡਾਇਰੈਕਟ ਭਰਤੀ ਦਾ ਇੱਕ ਨਿਯਮ ਬਣੇ ਸੀਗੇ, ਜਿਹੜੇ ਕਿ ਸੈਕਟਰੀ ਉਸ ਵਕਤ ਕ੍ਰਿਸ਼ਨ ਕੁਮਾਰ ਜੀ ਨੇ ਬਣਾਏ ਸੀ। ਹੁਣ ਉਹਨਾਂ ਦੇ ਵਿੱਚ ਅਮੈਂਡ ਕਰਕੇ ਇਹ ਉਹ ਪੋਸਟਾਂ ਉਸ ਭਰਤੀ ਦੇ ਲਾਸਟ ਫੇਜ਼ ਦੇ ਵਿੱਚੋਂ, ਜਦ ਕਿ ਪੀਪੀਐਸਸੀ ਇੱਕ ਆਮ ਬੋਡੀ ਨਹੀਂ ਹੈ, ਸਿਲੈਕਸ਼ਨ ਟੈਸਟ ਲੈਣ ਵਾਲੀ ਉਹ ਬੋਡੀ ਹੈ ਜਿਹੜੀ ਕਿ ਪੀਸੀਐਸ ਦੇ ਟੈਸਟ ਸਾਰੇ ਲੈਂਦੀ ਹੈ। ਹੁਣ ਉਸ ਭਰਤੀ ਨੂੰ ਵੀ ਛਿੱਕੇ ਟੰਗਣ ਜਾ ਰਹੀ ਹੈ ਗਵਰਨਮੈਂਟ। ਤੇ ਆਪਾਂ ਸਾਰੇ ਰਲ ਕੇ ਇਹ ਦੋਹਾਂ ਭਰਤੀਆਂ ਦੇ ਕੈਂਡੀਡੇਟਸ ਨੂੰ ਮੈਂ ਅਪੀਲ ਕਰਦਾ, ਮੈਂ ਇੱਕ WHATSApp group ਅਜਮੇਰ ਔਲਖ ਦੇ ਨਾਂ ਦੇ ਉੱਤੇ ਬਣਾਉਂਗਾ। ਉਹ ਕੈਂਡੀਡੇਟ ਮੈਨੂੰ ਪਰਸਨਲ ਕਿ ਤੁਸੀਂ ETT ਦੇ ਵਿੱਚ ਇੰਨਾ ਸਕੋਰ ਹੈ ਤੇ ਪੀਪੀਐਸਸੀ ਦੇ ਵਿੱਚ ਇੰਨਾ ਸਕੋਰ ਹੈ, ਆਪਦਾ ਰੋਲ ਨੰਬਰ ਤੇ ਜਿਹੜਾ ਸਕੋਰ ਹੈ ਉਹ ਲਿਖ ਕੇ ਮੈਨੂੰ ਪਾਓ, ਤਾਂ ਕਿ ਮੈਂ ਤੁਹਾਨੂੰ ਦੋਹਾਂ ਦੀ ਭਰਤੀ ਦੇ ਅਲੱਗ-ਅਲੱਗ ਗਰੁੱਪ ਬਣਾਵਾਂ, ਤਾਂ ਕਿ ਆਪਾਂ ਇਸ ਦੇ ਉੱਤੇ ਅਗਲਾ ਸਕੈਚ ਕੋਈ ਬਣਾ ਸਕੀਏ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।